ਸਤਿ ਸ਼੍ਰੀ ਅਕਾਲ ਜੀ। ਭਾਈ ਲੱਗੇ ਪਏ ਪਾਲਕ ਧਨੀਆ ਲਾਤ, ਉਹ ਪਾਲਕ ਲਾਤੀ। ਆ ਮਨਦੀਪ, ਆ ਪਾਲਕ ਲਾਈ ਕਿ ਧਨੀਆ?
ਹਾਂਜੀ, ਹਾਂਜੀ।
ਧਨੀਆ, ਧਨੀਆ।
ਇਹ ਤਾਂ ਹੁਣ ਜਦ ਹੋਊਗਾ, ਜਦ ਪਤਾ ਲੱਗੂਗਾ।
ਮੇਰੀ ਗੱਲ ਸੁਣ ਲੈ, ਸਾਰੀ ਬਰਸਾਤ ਵਿਹਲੀ ਖਾਧੀ ਆ, ਹੁਣ ਅੱਜ ਕੰਮ ਜ਼ੋਰ ਆਇਆ, ਜ਼ੋਰ ਵਾਲਾ ਕੰਮ ਕਰਿਆ ਮਨਦੀਪ ਸਿੰਘ ਨੇ।
ਮੂਹਰੇ ਸਿਆਲ ਆਉਂਦਾ ਭਾਈ ਆਪਣਾ, ਲੱਗੇ ਪਏ ਹੀਲਾ ਕਰਨ ਇਹ। ਉਹ
ਹਾਂ।
ਚਾਚੇ ਪੰਜੀ ਤੂੰ ਫੜੀ, ਗਰਮੀ ਤੈਨੂੰ ਆਈ ਵੀ ਨਹੀਂ।
ਗਰਮੀ ਸਾਲੀ ਮੈਨੂੰ ਆਈ ਵੀ ਨਹੀਂ ਹੈਗੀ। ਹਾਂ।
ਗਰਮੀ ਇੱਧਰ ਆਈ ਵੀ ਆ।
ਗਰਮੀ ਉਹ ਬੰਦੇ ਨੂੰ ਆਈ ਵੀ ਆ।
ਇਹਨੇ ਛੱਡਤੀ ਕਹਿੰਦਾ ਚਾਚਾ ਇੱਕ ਫੜ ਮੰਜੀ ਕਹਿੰਦਾ।
ਹਾਂ।
ਉਹ ਛੱਡ ਗਿਆ, ਉਹ ਫੜ ਕੇ ਜਾ ਕੇ।
ਨਾ ਨਾ, ਸਹੀ ਆ, ਹੁਣ ਤੂੰ ਕਰ ਆਹ।
ਹਾਂ। ਛੱਡ ਗਿਆ ਜੀ, ਉਹ ਫੜ ਕੇ ਦੇਖ ਲਾ ਫਿਰ। ਹਾਂ।
ਫਿਰ ਹਰੀ
ਪਰ ਇੱਕ ਕਿਹੜਾ?
ਘਾਹ ਕਾਹਤੇ ਪੜਤਾ ਯਾਰ?
ਉਹ ਯਾਰ ਘਾਹ ਦਾ ਕੀ ਫਾਇਦਾ ਦੱਸ ਮੈਨੂੰ ਕਿਆ ਹੈ?
ਪਾਲਕ ਦਾ।
ਕਿਆ ਕੀਤਾ ਗਾ ਯਾਰ?
ਆ ਸਾਰੇ ਬਰਸਾਤ ਕੋ ਸੁਸਰਾ ਹੀ ਰਿਹਾ ਨਹੀਂ, ਸਪਰੇਅ ਮਾਰੇ ਬੰਦਾ ਸਾਫ ਹੈ।
ਤੇ ਸਾਲਾ ਹੁਣ ਜੀ ਨਹੀਂ ਤਾਂ ਕਰਦਾ।
ਘਾਹ ਵੀਰੇ ਪਤਾ ਕਿੰਨੀ ਮਿਹਨਤ ਮੰਗਦਾ, ਮਿਹਨਤ ਮੰਗਦਾ ਯਾਰ ਉਹ।
ਮੋਟਰ ਪਰ ਨਹੀਂ ਘਾਹ ਚੱਲਦਾ ਬਾਈ ਜੀ। ਉਹ ਨਾਲੇ ਹੋਰ ਗੱਲ ਆ, ਮੋਟਰ ਪਰ ਘਾਹ ਨਹੀਂ ਚੱਲਣਾ। ਹੁਣ ਵਿਹੜੇ ਮਾ ਜਿਹਦੇ ਹੈਗਾ ਅਗਲਾ ਸਫਾਈ ਕਰੀ ਜਾਂਦਾ ਕੋਲ।
ਹਾਂ,
ਹੁਣ ਇੱਥੇ ਸਾਰੀ ਬਰਸਾਤ ਤਾਂ ਆਈ ਨਹੀਂ, ਘਾਹ ਖੜਾ ਹੋ ਗਿਆ ਕੋਈ ਧਾਨਾ ਚ ਜਿਹੜਾ ਭਈਆ ਦਮ
ਆ ਨਾਲੇ ਹੁਣ ਪੱਤੇ ਬਹੁਤ ਗਿਰਨੇ ਆ।
ਹੁਣ ਸਫਾਈ ਹੋ ਗਈ।
ਆਹ ਉਹਦੇ ਤਾਂ ਕਿਵੇਂ ਉਹ ਕਰਦਾ ਦੇਖ, ਝਾੜਦਾ ਵਿਚਾਰਾ, ਉਹਦਾ ਜ਼ੋਰ ਲੱਗਿਆ ਪਿਆ ਸਵੇਰ ਦਾ।
ਟੁੱਟਿਆ ਪਿਆ ਸਵੇਰ ਦਾ। ਹੈ ਉਹੀ ਗੱਲ ਮੈਂ ਤੈਨੂੰ ਦੱਸਦਾ।
ਸਵੇਰ ਦਾ ਲੱਗਿਆ ਵਿਚਾਰਾ।
ਭਾਈ ਸਾਹਿਬ ਹੋ ਗਿਆ ਕੱਢਿਆ ਸਾਰਾ ਚਾਚਾ।
ਚਲ ਆ ਤਾਂ ਹੁਣ ਸਾਗ ਹੋ ਜਾਣਾ।
ਇਹਦੇ ਚ ਤੋੜੀਆ ਸਿੱਟਤਾ।
ਆ ਤਾਂ ਸਾਗ ਹੋ ਜਾਣਾ ਕੀਤਾ
ਹਾਂ,
ਹੋਰ ਤੋੜੀਆ
ਲਾ ਹੋਰ ਕਿਆ।
ਨਹੀਂ ਕਿਤੇ ਪੰਜੀ ਮਾਰਨ ਲੱਗਿਆ ਵਾ ਉਹ।
ਤਾਂ ਸਾਗ ਬੀਜਿਆ।
ਚੀਰ ਚੀਰ ਨਹੀਂ ਲੈ ਕੇ ਵੀ ਤਾਂ ਜਾਣੀ ਫਿਰ ਉਹਦੇ ਤੇ।
ਕਹਿੰਦਾ ਹੋਰ ਨਹੀਂ ਖਾਣਾ, ਥੋਤੇ ਕਿੱਥੇ ਖਾਣਾ।
ਹਾਂ
ਖਾਣੇ ਵਾਲੇ ਹੋਰ ਆ, ਬੀਜਣੇ ਵਾਲੇ ਹੋਰ ਆ।
ਨਾ ਨਾ, ਆਪਣੇ ਕਰੇਲੇ ਬਹੁਤ ਉਤਰੇ ਆ ਉਹਦੇ ਪਰ, ਬਹੁਤ ਕਰੇਲੇ ਉਤਰੇ ਆ।
ਬਹੁਤ ਕਰੇਲੇ ਦੇ ਆ ਤਾਂ ਮੈਂ ਹੁਣ ਕੁਛ ਨਾ ਪੁੱਛ, ਮੈਂ ਤਾਂ
ਪਰ ਸਾਲੀ ਲੱਗ ਕਰੇਲੀ ਗਈ ਹੋ, ਜੇ ਕਰੇਲੇ ਹੁੰਦਾ ਫੇਰ ਦੇਖਦਾ।
ਜੜਾਂ ਹੀ ਪੱਟੀ ਆ ਉਹਦੀਆਂ ਹੁਣ ਮੈਂ।
ਆਹੋ ਫਿਰ ਜੇ ਕਰੇਲੇ ਹੁੰਦੇ ਨਾ, ਕਰੇਲਾ ਹੁੰਦਾ ਬਾਈ ਐਡਾ।
ਗਲ ਲੱਗ ਗਏ ਤੇ।
ਵਾਹਣੇ ਵਾਲਾ ਹੋ ਗਿਆ ਫਿਰ ਨਾ, ਮਗਰੇ ਤਾਂ ਮੁੱਕ ਲਿਆ।
ਜਿਹੜੀ ਕਰੇਲੀ ਹੁੰਦੀ ਉਹ ਨਾ ਧਾਗਾ ਲਪੇਟਣ ਜੋਗਾ ਬੰਦਾ, ਉਹਦਾ ਵੱਢ ਕੇ ਦੂਸਰੀ ਬਣਾਉਣੀ ਪੈਂਦੀ ਆ।
ਹੂੰ,
ਹੋ ਆਹ।
ਸਹੀ ਗੱਲ ਆ।
ਪੱਤਾ ਲੱਗ ਗਿਆ ਝੜਨ ਨਾ ਹੁਣ।
ਬਹੁਤ ਝਾੜਦੇ ਆ, ਦੇਖ ਤਾਂ ਅੰਦਰ ਵਿੱਚ ਪੱਤੇ ਕਿੱਥੇ ਹੋਇਆ।
ਮੈਂ ਉਹੀ ਕਹਿੰਦਾ ਪੱਤਾ ਝੜਨ ਲੱਗ ਗਿਆ।
ਇੱਥੇ ਸੁਹਾਗਾ ਮਾਰਦੇ ਬਸ ਹੁਣ।
ਨਾ ਨਾ, ਆ ਵੀ ਰਹਿੰਦਾ ਸਾਰੇ ਜੀ, ਸਿੱਟਿਆ ਪਿਆ, ਸਿੱਟਿਆ ਪਿਆ ਮੈਂ।
ਸੁਹਾਗਾ ਕਿੱਥੇ ਮਾਰਦੇ? ਤੇਰੇ ਕਣੀ ਆ, ਤੇਰੇ ਕਣੀ ਆ ਇਹ। ਮੈਂ ਤਾਂ ਕੱਖ ਸਿੱਟਣ ਲੱਗਿਆ ਬਾਹਰ, ਤੂੰ ਤਾਂ ਘੜੀਸੀ ਆਉਂਦਾ ਨਾਲੇ ਸਾਰਾ ਕੁਝ।
ਕੱਕ ਸਿੱਟਿਆ ਬਾਹਰ।
ਨਾ ਨਾ, ਵਧੀਆ ਵਧੀਆ। ਐ ਹੁੰਦਾ ਫਿਰ ਪੁਰਾਣੇ ਬੰਦੇ ਦਾ ਫਰਕ।
ਤੋੜੀ ਆ ਹੈਂ।
ਫਰਕ ਤਾਂ ਤੇਰਾ ਅੱਜ ਦਿਮਾਗ ਪਹਿਲੀ ਵਾਰ ਕੰਮ ਕਰਿਆ ਜਿਹੜਾ ਤੂੰ ਲੈ ਕੇ ਆਇਆ, ਨਹੀਂ ਕਹੀ ਚੱਲਣੀ ਸੀ ਰਾਤ ਦੇ 10 ਵਜੇ ਤੇ।
ਹੂੰ।
ਆ ਮਿੰਟਾਂ 10 ਲੱਗੇ ਆ।
ਉਹ ਆ ਮੈਂ ਇਹਨੂੰ ਕਿਹਾ ਤਾਂ, ਮੈਂ ਕਿਹਾ ਕਹੀ ਨਾਲ ਗੁੱਟ ਦੇ।
ਹਾਂ,
ਇਹ ਤਾਂ
ਆਹੋ, ਮੂਹਰੇ ਲਾਉਣਾ ਕਿਹੜੇ ਆਪ ਗੁੱਡਣਾ।
ਪਾਣੀ ਹੈਗਾ, ਪਾਣੀ ਹੈਗਾ, ਪਾਣੀ
ਹੈਗਾ ਪਾਣੀ।
ਇਹ ਤਾਂ ਵਧੀਆ ਰਹਿ ਗਏ।
ਮੈਂ ਕਹਿੰਦਾ ਬਹੁਤ ਵਧੀਆ ਕੰਮ ਕਰਿਆ, ਮੈਂ ਤਾਂ ਕਹਿੰਦਾ ਤੈਨੂੰ ਵੀ ਬਹੁਤ ਵਧੀਆ ਕੰਮ ਕਰਿਆ। ਹੋ
ਸਵਾਰ ਲਓ ਮੋਟਰ ਨੂੰ।
ਸਿਮਰ ਤਾਂ ਗਈ,
ਰੰਗ ਕਰਾਉਣ ਲੱਗੇ ਇਹਨੂੰ ਹੁਣ।
ਕਰਾ ਦੋ ਰੰਗ ਵੀ ਦਵਾਈ ਦੇ ਪਹਿਲਾਂ, ਠੀਕ ਨੀ ਗੱਲ?
ਰੰਗ ਕਰਾ ਦੇ ਵਧੀਆ, ਸਾਲਾ ਨਹੀਂ ਸੀਮਿੰਟ ਗਿਰੀ ਜਾਣਾ ਇਹਦਾ। ਸਹੀ ਆ ਸਾਲਾ ਬੀਜ ਹੋਣਾ।
ਰੰਗ ਕਰਾ ਦਿੰਦੇ ਆ। ਕਿੰਨਾ 5-7 ਹਜ਼ਾਰ ਦਾ ਖਰਚਾ ਹੋਣਾ ਵੱਧ ਤੋਂ?
ਲੈ ਪੰਜ ਸੱਤ ਦਾ ਕਿੱਥੇ ਆ
ਉਹ ਯਾਰ ਦੂਆ ਦੱਸਿਆ ਵਾ ਕਰਨੀ ਤਾਂ ਦੂਈ ਮਰਾ ਦੇ ਸਾਲਾ ਸਮੋਸਮ ਜਿਹਾ।
ਹਾਂ, ਨਹੀਂ ਨਹੀਂ, ਸਮੋਸੇ ਨਹੀਂ ਮੰਨ।
ਕਿਹੜਾ?
ਲੈ ਤੇ ਕਰੀ ਜਾ ਫੇਰ ਤਾਂ 5-7 ਹਜ਼ਾਰ ਨਹੀਂ ਆਉਣਾ ਫਿਰ, ਇੰਨੀਆਂ ਦਿਹਾੜੀਆਂ ਬਣ
ਉਹ 5 6 5000 ਤਾਂ ਲੱਗੇ ਜਾਣਾ ਬਾਈ,
ਹਾਂ,
ਜਾਣੀਆਂ।
ਦੋ ਦਿਹਾੜੀਆਂ ਲੱਗ ਜਾਣੀਆਂ ਇਹਦੇ ਪਰ। ਮੰਨ ਕੇ ਚੱਲ 700 ਰੁਪਏ ਨੂੰ ਸਿੱਧਾ ਹੀ 1400 ਤੋਂ ਕਿਰਾਈ ਵਾਲਿਆਂ ਦੀ ਹੋ ਗਿਆ
ਦੋ ਤਾਂ ਨਹੀਂ ਹੁੰਦਾ।
ਪੁੱਟੀ ਦੀ ਲੋੜ ਨਹੀਂ, ਪੁੱਟੀ ਦੀ ਤਾਂ ਨਹੀਂ ਲੋੜ।
ਹੈ। ਪੁੱਟੀ ਮੈਂ ਰੰਗ ਪਵਾ ਦੇ ਤੂੰ, ਪੁੱਟੀ ਦੀ ਲੋੜ ਨਹੀਂ ਹੈਗੀ।
ਉੱਤੀ ਵੱਜਣੀ।
ਜਿਹੜਾ ਪ੍ਰਾਈਮਰ ਜਾਂ ਮਾਰਦੇ ਨਹੀਂ ਪਹਿਲਾਂ, ਕਿਆ ਮਾਰਦੇ ਸਾਲਾ ਉਹ
ਹੂੰ ਹੂੰ ਉਹ ਪ੍ਰਾਈਮਰ ਮਾਰ ਕੇ ਰੰਗ ਮਾਰ ਦੇ।
ਏਕ ਮਾਰ।
ਪ੍ਰਾਈਮਰ ਜਿਵੇਂ ਰੰਗ ਪਵਾ ਦੇਵੇ।
ਰੇਕ ਮਾਰ ਮਾਰ ਦਿੰਦੇ ਪਹਿਲਾਂ।
ਲੈ ਰੇਕ ਮਾਰ ਮਾਰ ਦੇ ਹੈ, ਸਮੋਸਾ ਮਾਰਾਂਗੇ ਪਾ ਦੋ ਬਸ, ਸੈੱਟ
ਯਾਰ ਸਮੋਸਾ ਆ ਉਹ ਸਮੋਸਾ ਮਾਰ ਦੇ। ਹਾਂ
ਉਹ ਗੂੜਾ ਜਿਹਾ ਕਰਨਾ।
ਆ ਜਾਣਾ ਕੰਮ।
ਉਹ ਹੈ ਜਿਹਾ ਜਿਹਾ ਉਰਲੀ ਕੰਧ ਨੂੰ ਬਸ ਮਿੰਟ ਜੇ ਵਰਗਾ ਕਰਾ ਦੇ। ਆਪਣੇ ਉੱਤੇ ਕਰਾਇਆ ਨਹੀਂ ਉਹਨਾਂ ਨੇ, ਉਹ ਇਹੋ ਜਿਹਾ ਕਰਾ ਦੇ ਸਭ ਤੋਂ ਵਧੀਆ।
ਉਹ ਤਾਂ ਫਿਰ ਸਸਤਾ ਹੀ ਆ ਸੌਦਾ।
ਇਹ ਆ ਬਈ ਉਹ
ਹਾਂ
ਮੈਂ ਕਿਹਾ ਉਹ ਤਾਂ ਸੌਦਾ ਠੀਕ।
ਉਹੀ ਕਹਿੰਦਾ ਸਾਸਤਾ ਕਰਾ ਦੇ, ਤੈਂ ਕਿਹਾ ਉਰੇ ਉਹ ਕਰਨਾ ਸੋਹਣੀ ਲੱਗਣ
ਉਹ ਸਰੇ ਥਾਈ ਦਿੱਤਾ ਬੇਟਾ।
ਨਹੀਂ, ਇੱਧਰ ਨਹੀਂ ਦਿੱਤਾ, ਇਹਦੇ ਥੱਲੇ ਹੋਣਾ ਹੀ ਨਹੀਂ।
ਲੱਗ ਜਣੀ।
ਹਾਂ, ਇਹ ਤੇ ਪਰਾਂ ਪਰਾਂ ਹੀ ਆ ਬਸ।
ਇੱਥੇ ਆਏ।
ਹਾਂ
ਇਹ ਸਾਲੇ ਨੂੰ ਦੇਖ ਲੈ ਕਿਆ ਉਮਰ ਆ ਹਲੇ ਦੀ, ਦਰਖਤ ਦੀ ਫੋੜੇ ਜਿਹੇ ਕਿੰਨੇ ਹੋ ਗਏ।
ਦਰਖਤ ਬਹੁਤ ਵਧੀਆ ਇਹ।
ਉਹੀ ਗੱਲ ਆ ਵੀ ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ।
ਯਾਰ ਆਹ ਚਾਚੇ ਕਿਆ ਚੱਕਰ ਆ?
ਇਹ ਬਿਮਾਰੀ ਲੈਂਦੀ ਨੂੰ ਇਹੀ ਸਾਲੀ ਫੋੜੇ ਵਾਲੀ ਨੂੰ ਰੇਕ ਦੇ ਹੀ ਆ ਇਹ, ਇੱਕ ਚ ਨਹੀਂ
ਮੈਂ ਕਹਿੰਦਾ ਉਹੀ ਕਹਿੰਦਾ ਵੀ ਇਹਨੂੰ ਜਾਂ ਤਾਂ ਇਹਦੇ ਚ ਦਵਾਈ ਦੂਈ ਪਾਈਏ ਕੋਈ।
ਇਹ ਸਾਲਾ ਫੇਲ ਹੋ ਗਿਆ ਦਰਖਤ, ਪਹਿਲਾਂ ਬਹੁਤ ਸੋਹਣਾ ਹੋਇਆ ਕਰਦਾ ਤਾ, ਸਾਲਾ ਫੋੜਾ ਇਹਦਾ ਤੇ ਕਿੰਨਾ।
ਸਭ ਦਾ ਹੀ, ਸਭ ਦੀ ਹੁੰਦੀ ਆ।
ਆਸੜ ਆ ਜਾ।
ਫੋੜੇ ਫੋੜੇ ਤਾਂ ਹੋਣੀ ਹੀ ਆ ਬਾਈ ਇਹਨੂੰ। ਹੋ
ਹਾਂ।
ਸੱਤ ਪੱਤੀ ਦਰਖਤ ਆ ਇਹ।
ਉਹ ਬਰਸਾਤ ਕੱਚਾ ਮੌਸਮ ਆ, ਜਿਹਦਾ ਜਵਾਕਾਂ ਦੇ ਨਹੀਂ ਹੁੰਦੇ ਥੋੜੇ ਬਰਸਾਤ ਚ।
ਉਹ ਮੇਰੀ ਗੱਲ ਸੁਣ ਲੈ, ਸ਼ਾਮ ਨੂੰ ਤਾਂ ਬਾਈ ਜਿਹੜਾ ਆਹ ਬੂਟਾ ਏ ਤੇਰਾ, ਇਹਦਾ ਕਿਆ ਕਹਿੰਦੇ ਇਹਨੂੰ, ਨਾ ਨਾ ਸਾਲਾ
ਤੂਤ ਦਾ, ਟਾਹਲੀ ਦਾ, ਗੁਲਾਬ ਦਾ,
ਹੁਣ ਉਹਦੀ ਛੰਗਾਈ ਹੋਊਗੀ ਕਿਆ ਹੋਊਗਾ?
ਉਹ ਨਹੀਂ,
ਉਹ ਛੰਗਾਈ ਹੋਣੀ ਉਹਦੀ।
ਹਾਂ
ਨਾ ਨਾ।
ਉਹ ਅਰਜਨ ਦਾ ਬੂਟਾ
ਬੇਕ ਦਾ।
ਹਾਂ ਹਾਂ ਹਾਂ
ਨਾਲ ਤਾਂ ਇਹਦਾ ਸਾਲੇ 100 ਬਿਮਾਰੀ ਦਾ ਇਲਾਜ ਆ ਉਹ।
ਹਾਂ।
ਉਹਦਾ ਬੂਟਾ ਇੰਨੀ ਛੇਤੀ ਹੁੰਦਾ, ਸ਼ਾਮ ਨੂੰ ਛੱਡ ਦੇ ਗੱਲ ਇਹਨੂੰ ਪੁੱਛ।
ਮੈਂ ਕਹਿੰਦਾ ਸ਼ਾਮਾਂ ਤੱਕ
ਗੰਦ ਪਾਇਆ ਪਿਆ ਉਹਨਾਂ ਲਾ ਦੂ ਕਿਹੜੇ ਚ।
ਉਹ ਗੰਦ ਗੰਦ ਨਹੀਂ ਹੈ, ਲੈ ਸ਼ਾਮਾਂ ਨੀ ਲੈਣੀ।
ਲੈ ਰਹਿਣ ਦੇ, ਰਹਿਣ ਦੇ।
ਸ਼ਾਮਾਂ ਨੂੰ ਨਾ ਸਭ ਤੋਂ ਬੈਸਟ ਕਿੱਕਰ ਕਿੱਕਰ ਲਾ ਉੱਪਰ ਪਾਉ ਤਰਪਾਲ, ਬਹੁਤ ਗੂੜੀ ਸ਼ਾਮ ਦੀ।
ਲੈ
ਉਹ ਯਾਰ ਮੇਰੀ ਗੱਲ ਸੁਣ, ਕੋਈ ਫਾਇਦਾ ਨਹੀਂ ਉਹਦਾ ਬੂਟੇ ਦਾ। ਉਹ ਸਾਡੇ ਝੱਲੀਆਂ ਲਾਇਆ ਵਾ ਸਾਲਾ, ਕੁਝ ਨਹੀਂ ਹੈਗਾ, ਗੰਦ ਪਾਇਆ ਵਾ ਥੱਲੇ। ਉਹਨੂੰ ਸਾਲੇ ਨੂੰ ਪਤਾ ਨਹੀਂ ਕਿਆ ਉਹਦੇ ਵਾਂਗ ਪਤਾ ਨਹੀਂ ਕਿਆ ਲੱਗੀ ਜਾਂਦਾ ਅੰਬੀਆਂ ਜਿਹੀਆਂ ਵਾਂਗ ਫੁੱਲ ਜਿਹਾ
ਤਗੜੀ ਵੜਦੇ ਆ, ਤਗੜੀ ਤਗੜੀ ਭਰੀ ਐ ਨਾ, ਤੂੰ ਵੀ ਵੜਦੇ ਫਟਾਫਟ ਕਾਇ ਲੈ।
ਆਹੋ ਆਹੋ ਆਹੋ, ਉਹੀ ਹੁੰਦਾ ਅਰਜਨ ਦਾ।
ਸਾਲਾ ਝੜੀ ਜਾਂਦਾ। ਹਾਂ ਪਤਾ ਨਹੀਂ ਕਿਆ ਲੱਗਦਾ ਏ।
ਹੁਣ ਲੱਗਦਾ ਹੁੰਦਾ ਕੋਈ ਫਲ ਜਿਹਾ ਅਰਜਨ ਨੂੰ।
ਕਿਹੜੇ ਨੂੰ ਵਰਜਨ ਨੂੰ ਫਲ ਲੱਗਦਾ, ਉਹ ਸੱਕ ਕੰਮ ਆਉਂਦਾ ਯਾਰ, ਸ਼ੂਗਰ ਵਾਲੇ ਨੂੰ ਸਾਰੀਆਂ ਬਿਮਾਰੀਆਂ ਦਾ ਇਲਾਜ ਸੱਕ ਆਉਂਦਾ।
ਸਰਦਾਰ ਜੀ ਉਰੇ ਦੇਖੋ ਮੋਟਰ ਵਧੀਆ ਬਣੀ ਹੋਈ ਆ, ਉਰੇ ਹਵਾ ਲੱਗਿਆ ਆ ਪਲਾਟ ਇੱਥੇ ਐਂ ਖੁੱਲਾ ਡੁੱਲਾ ਹੋਵੇ। ਹੁਣ ਤਾਂ ਬੂਟਿਆਂ ਨੇ ਬਹੁਤ ਉਹ ਕਰਿਆ ਹੋਇਆ।
ਲੈ ਹੁਣ ਫਿਰ ਹਵਾ ਨਹੀਂ ਕਰਦੀ, ਪਤਾ ਹੁਣ ਚੱਲਦੀ ਨਹੀਂ ਹੈ।
ਲੈ ਹਮਨ ਜੀ ਹੁਣ ਸੁਆਗੀ ਮਾਰ ਦਈਏ ਹਾਂ।
ਹੁਣ ਪੁੱਠੀ ਘੁਮਾ ਚਾਚੇ ਇਹਦੇ ਪਰ ਪੁੱਠੀ। ਹਾਂ।
ਵੇਚ ਕੇ ਚਾਰ ਪੈਸੇ ਬੱਟੋ, ਖੁੱਲਾ ਡੁੱਲਾ ਕਰੋ ਉਹਨੂੰ ਆਲੇ ਦੁਆਲੇ ਤੇ ਵਧੀਆ ਆ ਸੁਹਾਗਾ ਵੀ ਚੱਲ ਪਿਆ ਨਾਲੇ।
ਲੈ
ਹੂੰ।
ਲੇਜ਼ਰ ਲੇਬਰ ਵੀ ਲੱਗਾ ਹਲੇ ਹੋਣਾ।
ਲੇਜ਼ਰ ਤੱਕ ਰ।
ਉਹ ਅਮਨ ਦੀ ਥੱਕ ਗਿਆ, ਮਹਾ ਮੈਂ ਕਰ ਦਿੰਦਾ ਉਹ ਵਿਚਾਰਾ ਥੱਕ ਗਿਆ,
ਸਹੀ ਗੱਲ ਆ। ਹੁਣ ਆਪਾਂ ਨੂੰ ਦੋ ਪਿੰਡ ਭਰੀ ਉਹਦੀ ਵੱਢਣੀਆਂ ਬਾਜਰੇ ਦੀਆਂ।
ਥੱਕ ਗਿਆ ਕਿਆ।
ਮੈਂ ਥੱਕਿਆ ਵਾ
ਲਾਵਾਂਗੇ ਹੁਣ ਬਾਜਰੇ ਖਾਂਦੀ ਆ, ਉਹਨਾਂ ਨੂੰ ਕਹਿ ਦੇ ਇੱਥੇ ਭਰੀ ਹੋਈ
ਪਹਿਲਾਂ, ਹੁਣ ਇਹਨੇ ਪਹਿਲਾਂ ਮੇਰਾ ਹੀ ਗੇੜਾ ਲੱਗ ਜਾਣਾ, ਮੇਰੀ ਵੱਡੀ ਵੀ ਆ ਇੱਕ।
ਹਰੀ ਨਹੀਂ ਆਇਆ ਅੱਜ
ਹਰੀ ਦਾ ਮੈਨੂੰ ਵਿਚਾਰਾ ਉੱਥੇ ਡੀਕਦਾ ਹੋਣਾ ਮੋਟਰ 'ਤੇ ਬੈਠਾ। ਮੈਂ ਉਹਨੂੰ ਕਿਹਾ ਤਾਂ ਮੈਂ ਕਿਹਾ ਉੱਥੇ ਬੈਠੀ ਵੀ ਆ, ਮੈਂ ਐਂ ਦੱਸਣਾ ਭੁੱਲ ਗਿਆ ਵੀ ਸਾਜਰੇ ਆ ਜਾਣਾ ਅੱਜ।
ਕਾਹਤੇ ਉੱਥੇ ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ ਕੋਈ ਵੀ ਉੱਥੇ ਨਾ।
ਹੈ ਨੀ।
ਹਰੀ ਦੇ ਹੀ ਇੰਨੇ ਕੂਏ ਵੀ ਹੈਗੇ,
ਹਰੀ ਜਾਂ ਇੰਨੇ ਕੂੜੇ ਨਹੀਂ ਹੈਗੇ ਵੀ ਆ ਜੂਗੇ।
ਜੇ ਤਾਂ ਹਰੀ ਕੋ ਅੱਜ ਦਾ ਸਟਾਕ ਨਾ ਹੋਇਆ ਇਹ ਤਾਂ ਡੀਕੂਗਾ, ਨਹੀਂ ਉਹਨੇ ਕਹਿਣਾ ਤੂੰ ਕੌਣ ਮੈਂ ਕੌਣ।
ਹਾਂ
ਹੈਗਾ ਉਹਦੇ ਕੋਲ ਅੱਜ ਦਾ।
ਲੈ ਮਿੱਤਰਾ, ਜੇ ਸਹੀ ਜੰਮਿਆ ਨਾ ਤੋੜੀਆ ਸਾਗ ਨਾ ਮੁੱਕ ਗਿਆ ਉਰੇ।
ਹੂੰ।
ਮੈਂ ਵਿੱਚ ਕੱਖ ਨਾ ਹੋਵੇ ਸਾਲਾ ਦੁਬਾਰੇ।
ਕੱਖ ਤਾਂ ਨਹੀਂ ਹੋਊਗਾ ਚਾਚੇ?
ਨਹੀਂ ਹੁੰਦਾ।
ਹੂੰ।
ਉਹ ਕਿਆਰੀ ਚ ਮੈਂ ਕਹਿੰਦਾ ਲਸਣ ਲਾ ਦੋ।
ਨਹੀਂ,
ਪਰਾਂ।
ਹਾਂ ਮੁੱਕਣਾ ਨਹੀਂ ਹੈਗਾ।
ਉਹ ਸੇਵਾ ਬਹੁਤ ਕਰਨੀ ਪੈਣੀ ਉੱਥੇ।
ਨਹੀਂ ਨਹੀਂ ਗਿਆ ਲੈ
ਕਾਦੀ ਸੇਵਾ?
ਹਾਂ ਦੇਖ ਲਈ, ਆਹ ਜੜ
ਕਾਤੇ?
ਕਾਹਦੀ ਸੇਵਾ?
ਜੜ ਥੋੜੋ ਨਿਕਲੀ ਇਹਦੀ ਕੱਖ ਦੀ।
ਉਹ ਨਿਕਲ ਗਈ।
ਉਹ ਕੁਛ ਨਹੀਂ ਹੁੰਦਾ ਹੈਗਾ, ਇੰਨੀ ਹੋਣਾ ਮੁੜ ਕੇ
ਸਪਰੇਅ ਕਰਦੇ ਕੱਖ ਦੀ। ਲਸਣ ਪਰ ਤਾਂ ਸਪਰੇਅ ਵੀ ਹੋ ਜਾਂਦੀ ਹੈ ਨਾ ਇੱਕ ਬੀਜ ਕੇ।
ਲੋੜ ਹੀ ਨਹੀਂ ਯਾਰ, ਹੋਣਾ ਹੀ ਨਹੀਂ ਕੱਖ। ਲਸਣ ਤੋਂ ਹੋ ਜਾਂਦੀ ਸਪਰੇਅ ਵੀ ਹੁੰਦੀ ਹੈ।
ਹੋਣਾ ਹੀ ਨਹੀਂ ਨੇ। ਹਾਲੇ ਤਾਂ ਨਾਸ਼ਤਾ ਮਾਰਤਾ ਸੂਪ ਕੇ।
ਪਰ ਇਹ ਝੱਟ ਪੱਟ ਨਾ ਇੰਨਾ ਫਿਰ ਨਹੀਂ ਰਹਿੰਦਾ ਮੁੜ ਕੇ। ਪਹਿਲਾਂ ਵੀ ਤਾਂ ਕਰੀ ਹੋਤੀ।
ਹਾਂ।
ਇਹਦੇ ਬੰਨੀ ਤੀ ਕਰੀ ਪਹਿਲਾਂ, ਆਪਾਂ ਪਰਾਂ ਹੀ ਕਰੀ ਤੀ।
ਇਹਦੇ ਪਰ ਇੱਧਰ ਤਾਂ ਕਰੀ ਹੋਤੀ, ਇੱਧਰ ਫੇਰ ਹੋ ਗਿਆ ਦੁਬਾਰੇ।
ਚੱਲ ਬਰਸਾਤ ਤੀ, ਹੁਣ ਬਰਸਾਤ ਚ ਤਾਂ ਕੱਖ ਹੁੰਦਾ ਹੀ ਆ।
ਹੁਣ ਚੱਲੀ ਉਹ ਹਵਾ ਮਾੜੀ ਜਿਹੀ, ਪੱਤੇ ਪਾਉਣ ਲੱਗੇ।
ਚੱਲ ਪਈ, ਚੱਲ ਪਈ।
ਹਵਾ ਚੱਲਦੀ ਐ, ਤੁਹਾਡੇ ਤੇ ਲੱਗਦੀ ਨਹੀਂ।
ਪੈਲ ਪਾਈ ਪਈ ਅੱਜ। ਕੱਲ ਹਵਾ ਬਹੁਤ, 4-5 ਦਿਨ ਹਵਾ ਬਹੁਤ ਟੌਪ ਦੀ ਚੱਲੀ ਬਾਈ।
ਹਾਂ, ਪਛਵਾ ਚੱਲਦੀ ਸੀ।
ਬਾਸ਼ਵਾ ਚੱਲਦੀ ਰਹੀ ਆ, ਅੱਜ ਜਮਾ ਹੀ ਨਹੀਂ ਚੱਲੀ ਦੇਖ ਲੈ।
ਅੱਜ ਤਾਂ ਸਵੇਰ ਦਾ ਪੱਤਾ ਨਹੀਂ ਹਿੱਲਿਆ।
ਅੱਜ ਤਾਂ ਦੁਪਹਿਰੇ ਮੱਗੇ ਨਹੀਂ ਮੋਟਰ ਬੈਠੇ ਰਹਿੰਦੇ ਅਸੀਂ ਘਰਾਂ ਨੂੰ ਠਣਾ ਪਿਆ, ਸਾਲੀ ਗਰਮੀ ਇੰਨੀ ਸੀ, ਪੱਖਾ ਵੀ ਕੂਲਰ ਵੀ ਨਾ ਕੰਮ ਕਰੇ।
ਉਰੇ ਆਪਾਂ ਆਰਾਮ ਨਾਲ ਬੈਠੇ, ਚਮਕੌਰ ਸਾਹਿਬ ਮੀਂਹ ਪੈਂਦਾ।
ਹੈ।
ਉਹ ਬੱਦਲ ਵੀ ਖੜੇ ਆ, ਦੇਖ ਤਾਂ ਬੱਦਲ ਸਾਰਾ ਉੱਪਰ
ਬੱਦਲ ਤਾਂ ਉਧਰ ਨੂੰ।
ਆਦੇ ਚਮਕੌਰ ਸਾਹਿਬ ਪੂਰਾ ਮੀਂਹ ਪੈ ਲਿਆ।
ਅੱਜ ਕਹਿ ਲਿਆ ਕਿਹਨੇ ਪਾਈ ਵੀ ਐ?
ਹੁਣ 12 ਮਿੰਟ ਪਹਿਲਾਂ ਪਾਈ ਹੋਈ ਨਹੀਂ।
ਪਾਇਆ ਗਿਆ ਹੋਊਗਾ, ਬੜੀ ਗੱਲ ਥੋੜੀ ਆ। ਭਾਗੋ ਦਾ ਮੁੰਡਾ ਲੈ ਤਾਂ ਊਂ ਡਰਾ ਕੇ ਭਜਾ ਦੇਣੇ ਉਹ।
ਉਹ ਦਬੱਲੇ ਨੂੰ ਪਾ ਲੈ, ਦਬੱਲੇ ਨੂੰ ਪਾ ਇਹਨੂੰ, ਇੱਕ ਪਾਸੇ ਨੂੰ ਪਾਈ ਜਾਂਦਾ। ਲੈ ਫੜੋ ਬੱਲਾ, ਉਹ ਬੱਲਾ ਅਮਨਦੀਪ।
ਚੱਲ
ਲੈ ਪੱਤੇ ਜੱਟ।
ਫੇਰ ਤਾਂ ਮੈਂ ਤਾਂ ਕਿਹੜੀ ਗਰਮੀ ਨੂੰ ਆਈ ਪਈ ਐ, ਦੇਖ ਤਾਂ ਭੱਜਿਆ ਪਿਆ ਐ।
ਹਾਂ, ਆ ਕੱਢ।
ਸਾਰਾ ਕੱਖ ਇਹਦੇ ਮੋਢਿਆਂ ਪਰੇ ਗਿਆ ਉਧਰ।
ਨਾ ਹੈ ਮੁੰਡਾ ਮੁੜਦਾ ਨਹੀਂ ਹੈਗਾ, ਕੰਮ ਤੇ ਨਹੀਂ ਮੁੜਦਾ ਇਹ। ਹੈ
ਪਹਿਲਾਂ ਲਾਉਣਾ ਵੀ ਬਹੁਤ ਔਖਾ, ਪੁੱਛ ਲਓ ਉਹਨੂੰ।
ਡੀਜ਼ਲ ਗੱਡੀ ਵਾਂਗੂ ਸਟਾਰਟ ਕਰਨਾ ਔਖਾ, ਜਦ ਸਟਾਰਟ ਹੋ ਗਿਆ ਫਿਰ ਚੱਲੀ ਜਾਂਦਾ।
ਸਟਾਰਟ ਕਰਨਾ ਔਖਾ ਹੈ
ਅੱਧਾ ਪੌਣਾ ਘੰਟਾ ਮਨ ਬਣਾਉਣ ਲੱਗਦਾ
ਮਨ ਬਣਾਉਣ ਨੂੰ ਲੱਗਦਾ ਅੱਧਾ ਘੰਟਾ ਤਾਂ।
ਜੇ ਨਹੀਂ ਮਨਾ
ਨਾ।
ਕਿਆ
ਕਰਨਾ।
ਜਿਹੜਾ ਹੁਣ ਆਹ ਰਹਿ ਗਈ ਉੱਥੇ ਕਿ ਪਾਉਂ ਬੀਜਣਾ।
ਇੱਧਰ ਯਾਰ ਬੀਜ ਜੀ ਉਹ ਸਰੋਂ ਹੀ ਸਿੱਟੀ ਵੀ ਇੱਥੇ ਵੀ।
ਇੱਧਰ ਬੀਜਤਾ
ਫਿਰ ਤੁਸੀਂ ਗਲਤ ਕੰਮ ਕਰਿਆ, ਉੱਧਰ ਲਾਉਣੀ ਸੀ ਡੌਲਾ ਡੌਲਾ ਹੈ।
ਉਹ ਪਹਿਲਾਂ ਬੀਜ ਗਈ ਮੰਮੀ ਇੱਥੇ ਕੱਲ ਪਰਸੋਂ
ਹਾਂ
ਆਹ ਤਾਂ ਮੰਮੀ ਨੇ ਸਾਫ ਜਿਹਾ ਕਰਕੇ ਇੱਥੇ ਉਹ ਸਿੱਟ ਤਾ, ਆਹੀ ਤੋੜੀਆ ਜਿਹਾ।
ਪਹਿਲਾਂ ਬੀਜ ਗਈ।
ਪਹਿਲਾਂ ਇੱਥੇ ਪਲਾਨ ਨਹੀਂ ਤਾਂ ਨਾ, ਜਦ ਤੱਕ ਕੱਖੇ ਬਹੁਤ ਆ।
ਬੜੀ ਚੱਲਦੀ ਰੀਲ।
ਆਏ ਮੈਂ ਤਾਂ ਬੀਜੋ ਕੁਝ ਵੀ ਹੁਣ।
ਇਹਦੇ ਵਾ ਨਹੀਂ, ਇਹ ਤਾਂ ਬੈਠਣ ਨੂੰ ਬਥੇਰੀ ਜਗ੍ਹਾ ਯਾਰ ਉਰੇ।
ਆਹ ਤਾਂ ਬੈਠਣ ਦੀ ਜਗ੍ਹਾ ਠੀਕ ਹੈ, ਬੈਠਣ ਤਾਂ ਉਹ ਵੀ ਬਹੁਤ ਹੈ।
ਆ ਇਹਨੂੰ ਅਮਨਦੀਪ।
ਹੁਣ ਸਿਆਲੇ ਐ ਬੰਦੇ ਨੇ ਸਿਆਲ ਮਾ ਧੁੱਪ ਨੂੰ ਨਿਕਲਣਾ,
ਹਾਂ ਹਾਂ, ਬਸ ਫਿਰ ਵਾਧੂ ਜਗ੍ਹਾ,
ਜਦ ਨੂੰ ਆਪਣੀ ਠੰਡ ਆਉਣੀ ਹੈ, ਛਾਵਾਂ ਆਉਣੀ ਹੈ, ਜਦ ਨੂੰ ਛਾਵਾਂ ਤਾਂ ਚੱਕ ਪੱਟੇ ਹੋ ਜਾਣੀ ਮੈਨੂੰ ਦਿਖਦੀ ਹੈ ਰੋਈ
ਪੱਤੇ ਝੜ ਜਾਣੇ। ਹਾਂ
ਉਹ ਨਾਲੇ ਪੱਤੇ ਵੀ
ਸਾਈ।
ਲੱਗਦੇ ਆ
ਝਾੜ ਲੈਂਦੇ ਆ ਜਾਨੂੰ, ਪੱਤੇ ਝਾੜ ਲੈਂਦੇ ਆ।
ਹਾਂ ਉੱਪਰ ਵੀ ਦੇਖਣਾ ਤਾਂ ਕੋਠੇ ਚੜ੍ਹ ਕੇ।
ਉਧਰ ਨਹੀਂ ਚਾਚੇ ਇੰਨੇ ਪੱਤੇ ਹੋਣੇ, ਮਾੜੇ ਮੋਟੇ ਹੀ ਆ।
ਹਾਂ ਨਹੀਂ ਨਹੀਂ, ਕੋਠੇ 'ਤੇ ਹੋਣਗੇ ਪੱਤੇ ਉੱਪਰ, ਉਹਦੇ 45 ਜੜ ਜਣੇ।
ਹਾਂ ਦੇਖੀ ਤਾਂ ਅਮਨਦੀਪ ਕਿੰਨੇ ਕਾ।
ਹਾਂ, ਨਿਗਾਹ ਰੱਖਿਓ 45 ਚ।
ਇਹ ਸਾਲਾ ਪੱਤਾ ਬਹੁਤ ਦੂਰ ਤੋਂ ਹੀ ਜਾਂਦਾ, ਰੁਪਈਏ ਜਿੱਡਾ ਦਾ ਐਡਾ ਦਾ ਪੱਤਾ ਸਾਲਾ। ਹਾਲ ਜੇ ਆਈ ਜਾਂਦੇ ਨਾਲ ਉਹ ਬਦਲ ਗਏ ਵੀ ਟੰਗ ਤੇ ਆਇਆ ਤਾਂ ਨਹੀਂ ਕੋਈ ਚਿੜੀ ਇਹਦੇ ਚ। ਇੱਥੇ ਕਿੱਥੇ ਚਿੜੀ ਨੇ ਆਉਣਾ ਬਾਈ, ਘਰਾਂ ਹੀ ਆਉਂਦੀ ਆ।
ਕੋਈ ਨਹੀਂ ਆਇਆ ਉੱਥੇ,
ਇੱਥੇ ਕਿੱਥੇ ਚਿੜੀ ਨੇ ਆਉਣਾ ਹੈਗੇ ਆ।
ਨਾ ਥੋੜੇ ਦਿਨ ਉੜਾ ਜਾਂਦੇ ਨਾ।
ਬਸ ਠੀਕ ਆ।
ਮਾੜੇ ਮੋਟੇ ਗਏ ਆ।
ਆਹੋ ਫਿਰ ਮਾੜੇ ਮੋਟਾ ਹੋਊ ਕੋਈ
ਉਹਨੂੰ ਜੰਗਲਾ ਨਹੀਂ ਨਾ ਹੈਗਾ, ਹਵਾ ਹੁਵਾ ਨਾਲ ਉੱਡ ਜਾਂਦੇ ਆ ਯਾਰ
ਹੋਰ ਕੀ। ਉਹ ਕੱਕੜਾ ਹੈਗੀ ਦੀ ਬੇਲ ਉੱਥੇ ਬਈ, ਇਹ ਗੰਨੇ ਦੀ ਬੇਲ ਵੱਢ ਕੇ ਆਏ ਆ
ਹਾਂ, ਫੇਰ ਹੈ
ਇਹ।
ਵਿੱਚ,
ਅੱਛਾ
ਭਈਏ ਰੱਖੇ ਵੇ ਤੇ ਉਹਦੇ ਕੱਢਦਾ ਤੇ ਕੱਖ।
ਬੇਲ ਵੱਢ ਕੇ ਆਏ ਆ ਵੀ ਗੰਨੇ ਮੈਂ ਬੇਲ ਨਾ ਹੋਵੇ, ਉਹਨਾਂ ਦੇ ਜੱਗੇ ਨਾਲ ਸਾਰੇ ਗੰਨੇ ਨਾਲ ਜਾ ਲਿਆ। ਆਹ ਬੂਟੇ ਵੀ ਲਿਆਉਣ ਲੱਗ ਗਈ ਉਹ।
ਹੂੰ
ਇਹ ਸਾਲਾ ਮੌਣ ਬਾਣੇ ਕੱਖ ਹੈ, ਤਾਂ ਹੀ ਤੈਨੂੰ ਕਹਿੰਦੇ ਬੂਟੇ ਪੱਟ ਕੇ ਧਾਨਾਂ ਦੇ ਬਾਅਦ ਗੰਨਾ ਜਿਹੜਾ ਕੱਖ ਨਾ ਸਾਰਾ ਖਤਮ ਹੋ ਜਾਂਦਾ ਫਿਰ। ਠੀਕ ਨਹੀਂ ਗੱਲ?
ਇਹ ਤਾਂ ਹੈ।
ਜੀਰੀ ਚ ਸਾਫ ਖੇਤ ਹੋ ਜਾਂਦਾ।
ਪਟਾ ਤਾਂ ਸਹੀ, ਪਟਾ ਤਾਂ ਸਹੀ।
ਉਹ ਪਟਾਉਂਦਾ ਹੁਣ ਅਸਲਾ ਮੈਨੂੰ ਮਿਲੇ ਹੀ ਨਹੀਂ ਠੇਕੇਦਾਰ ਉਹ। ਮੈਂ ਤਾਂ ਜਾ ਕੇ ਆਉਂਗਾ, ਆਪਣੇ ਬੰਦੇ ਨੂੰ ਦੇਣੇ ਆਪਾਂ ਨੇ।
ਗੇੜਾ ਫੁੱਲ ਚੱਲਦਾ, ਗੇੜਾ ਠੇਕੇਦਾਰਾਂ ਦਾ ਗੇੜਾ ਫੁੱਲ ਚੱਲਦਾ ਹੁਣ ਲਾਗੇ ਨਿਕਲਣ।
ਆ ਰਹੇ ਆ
ਉਹ ਮੈਂ ਆਪਣੇ ਬੰਦੇ ਨੂੰ ਦਊਂਗਾ ਇਹ ਉਹਨੂੰ, ਠੀਕ ਹੈ ਵੀ ਵਰਤੇ ਵੇ ਉਹਦੇ ਨਾਲ।
ਉਹ ਬੰਦਾ।
ਹਾਂ ਠੀਕ ਆ।
ਠੀਕ ਨਹੀਂ?
ਆਹੋ, ਸਾਲ ਹੋਰ ਖੜ ਜੂ।
ਨਹੀਂ ਪੈਸੇ ਲਾਊਗਾ ਭਾਈ ਫਿਰ ਹੋਰ ਸਹੀ। ਹਾਂ, ਸਾਲ ਨਹੀਂ ਖੜਾਉਣੇ ਫਿਰ।
ਨਾ, 6 ਮਹੀਨੇ।
6 ਮਹੀਨੇ ਧਾਨ ਕਣਕ ਹਟ ਜੂਗਾ, ਧਾਨ ਦੇ ਪਹਿਲਾਂ ਪਟਾਉਣੇ ਆ ਇਹ।
ਅਭੀ ਧਾਨਾਂ ਦੇ ਪਹਿਲਾਂ ਪਟਾ।
ਧਾਨ ਲਾ ਕੇ ਗਾਹਾਂ ਨੂੰ ਗੰਨਾ ਲਾ ਦੂੰਗੇ।
ਹਾਂ। ਅਮਨਦੀਪ, ਕੁਹਾੜੀ ਲੈ, ਉਹ ਲਿਆ ਡੰਡਾ ਇੱਕ ਵੱਢ ਕੇ।
ਆਹ ਵੀ ਕੱਤੀ ਗੰਨਾ ਠੀਕ ਹੈ ਨਾ? ਜੇ ਬੂਟਾ ਲਾਉਣਾ ਨਾ ਆਪਾਂ ਨੇ ਗੰਨਾ, ਕੱਤਕੀ ਲਾ ਦੋ।
ਕੱਲਾ ਹੀ ਕੱਤਕੀ ਗੰਨਾ ਬੀਜੇ ਬਸ।
ਕੱਲਾ ਕੱਤਕੀ ਗੰਨਾ ਬੀਜ ਤੇ ਕੁਛ ਨਾ ਲਾ ਵਿੱਚ। ਕੱਤਕੀ ਬੀਜ ਕੇ ਗਾਹਾਂ ਬੂਟੇ 'ਚ ਪਾਣੀ ਲੱਗੀ ਜਾਂਦਾ ਫਿਰ ਗੰਨੇ ਨੂੰ। ਗੰਨਾ ਜੰਮਿਆ ਹੁੰਦਾ ਸਾਰਾ। ਠੀਕ ਨਹੀਂ ਗੱਲ?
ਹੂੰ।
ਐਂ ਕਰੂੰਗੇ। ਗੰਨਾ ਤਾਂ ਇੱਕ ਸਾਲ ਹੀ ਹੁੰਦਾ ਬੂਟਾ ਮਾ, ਦੂਏ ਸਾਲ ਨਹੀਂ ਹੁੰਦਾ।
ਦੂਏ ਸਾਲ ਤਾਂ ਫਿਰ ਨਹੀਂ।
ਹਾਂ।
ਕਿੱਥੇ ਉਰੇ ਕਹਿੰਦਾ ਤੂੰ ਦੁਬਾਰਾ ਗੰਨੇ ਦੇ ਵਿੱਚ ਲਾਉਣੇ ਬੂਟੇ?
ਨਾ, ਨਾ।
ਹਾਂ।
ਕੱਤਕੀ ਗੰਨਾ ਬੀਜ ਕੇ।
ਹਾਂ, ਕੱਤਕੀ ਗੰਨਾ ਬੀਜ।
ਬੀਜ ਹੋ ਗਿਆ।
ਦੂਏ ਸਾਲ ਤਾਂ ਗੰਨਾ ਹੋਣਾ ਹੀ ਨਹੀਂ।
ਯਾਰ, ਜਿਹੜਾ ਹੋਇਆ ਰੇਰਾ ਪਾ ਦਾਂਗੇ।
ਹੋਣਾ ਗੰਨਾ ਨੇ।
ਸਾਲ ਨੂੰ ਤਾਂ ਚੱਕ ਕੇ ਕਣਕ ਬੀਜ ਦੇਵੇ, ਮੈਂ ਦੇਖਿਆ।
ਜਿਹੜਾ ਹੋ ਗਿਆ ਕਣਕ।
ਮਹਿੰਗੀ।
ਹਾਂ।
ਹਾਂ, ਹੋ ਗਿਆ। ਬਸ ਠੀਕ ਹੈਗਾ।
ਹੈਂ?
ਮੈਂ ਕਹੀ ਜਾਂਦੇ ਬੂਟਾ ਬਣੀ ਦਿੰਦਾ, ਡੰਡਾ ਪਤਲਾ ਵੱਢ ਕੇ ਲਿਆਏ ਆਪਾਂ। ਐਵੇਂ 10 ਕਿਲੋ ਵਜਨ ਸਾਲੇ ਨੂੰ।
ਫੇਰ 10 ਤੇ ਜ਼ਿਆਦਾ ਹੋਣਾ।
ਜੇ ਹੁਣ ਪੂਰਾ ਪੂਰਾ ਬੂਟਾ ਵੱਢੇ ਆਪਾਂ, ਸਿਰੇ ਥਾਈਂ ਲਾ ਲਾ 50 ਕਿਲੋ ਬੂਟਾ ਹੋਣਾ ਜਿਹੜਾ ਤੁਸੀਂ ਉੱਪਰ ਛੱਡ ਕੇ ਆਏ ਆ। ਫੇਰ 50 ਜਾਂ 40 ਦਾ ਤਾਂ ਹੋਊਗਾ। ਸੜੇ ਪੱਤੇ ਪਾ ਕੇ। ਤੇ ਹੈ ਵੀ ਕਿੰਨਾ
ਨਾਲ ਆਹ ਕਿਆ ਹੈ? ਹਾਂ, ਬੂਟਾ ਕਿਹੜਾ ਇਹ?
ਹੈ?
ਹਾਂ।
ਡੰਡਾ ਏ।
ਡੰਡਾ ਹੈ ਇਹ ਤਾਂ।
ਹੁਣ ਜਿਹੜੇ ਹੁਣ ਫੜੇ ਹੁੰਦੇ ਤਾਂ ਕਹੇ ਜੇ ਪਏ ਆ। ਉਹ। ਚੱਲ, ਦੇਖਦੇ ਆ। ਕਾਹਲੀ ਨਾ ਕਰੀਂ ਬਸ।
ਕਾਹਲੀ ਨਹੀਂ ਕਰਦੇ।
ਨਹੀਂ, ਕਣਕ 'ਚ ਵਢਾਉਂਗੇ। ਇਹਨੇ ਪੱਤਾ ਝੜੇ ਤੇ ਹੁਣ ਵਜਨ ਵੀ ਵਧਣਾ ਬੂਟੇ ਦਾ। ਅੱਛਾ। ਹੁਣ ਜਾਂ ਪੱਤਾ ਝੜਨਾ ਇਹਦਾ। ਬਰਸਾਤ ਨਾਲ ਥੋੜਾ ਜਿਹਾ ਵਜਨ ਘੱਟ ਹੁੰਦਾ, ਹੁਣ ਜਾਂ ਪੱਤਾ ਝੜ ਜਾਣਾ, ਫਿਰ ਵਜਨ ਵੱਧ ਜਾਂਦਾ ਇਹਦਾ।
ਹਾਂ।
ਪਾਣੀ ਪੀਤਾ ਹੁੰਦਾ ਬਰਸਾਤ ਦਾ। ਅਜਾ ਸਪਰੇ ਨੇ ਬਹੁਤ ਹਸਤਾ ਕੰਮ ਲੋਟ ਰੱਖਿਆ ਆਪਣਾ, ਹਨਾ?
ਉਹਨੇ, ਹਾਂ।
ਬਹੁਤ ਲੋਟ ਰੱਖਿਆ।
ਸਫਾਈ ਰੱਖੀ ਆ।
ਹਾਂ।
ਬੂਟੇ ਦੀ ਸਫਾਈ।
ਜੱਜਲ ਮੱਚ ਜਾਣਾ ਤਾਂ। ਹੁਣ ਸਫਾਈ ਕਰਨੀ ਵੀ ਸਖਾਲੀ ਆ। ਜੇ ਹੁਣ ਵੱਟਾਂ ਦੀ ਸਫਾਈ ਕਰਨੀ ਹੋਈ ਇੱਧਰ ਉੱਧਰ।
ਹਾਂ ਚਾਚਾ, ਦੱਸ, ਤਾਰ ਚ ਨੂੰ ਪਾਈ ਆਉਂਦੀ ਉੱਪਰ ਤੋਂ।
ਬਸ, ਬੰਦ ਕੱਢਣ ਦੀ ਵੀ ਲੋੜ ਨਹੀਂ।
ਹੁਣ ਠੀਕ ਆ।
ਹਾਂ।
ਠੀਕ ਆ।
ਸਿੱਧੀ ਜਿਹੀ ਹੋ ਗਈ, ਪਿੱਛੇ ਨੂੰ ਟੇਢਾ ਹੋ ਗਿਆ ਤਾਂ ਯਾਰ।
ਤਾਂ ਮਿੱਟੀ ਪਾ ਦੇ, ਲੋੜ ਹੀ ਨਹੀਂ, ਹੁਣ ਤਾਂ ਇਹਨੇ ਹਿੱਲਣਾ ਹੀ ਨਹੀਂ। ਤਾਂ ਮਿੱਟੀ ਪਾ ਦੇ ਬਸ ਹੁਣ ਯਾਰ।
ਮਿੱਟੀ
ਪਾ ਚੱਲ, ਇਹਨੇ ਨਹੀਂ ਹਿੱਲਣਾ ਹੈਗਾ, ਮਾਰ ਦਿਆ ਹੁਣ।
ਲਾਈਟ ਬਲਦੀ ਹੁੰਦੀ ਰਾਤ ਨੂੰ।
ਹੈਂ?
ਆਉਂਦਾ ਹੀ ਨਹੀਂ ਮੈਂ ਸ਼ਾਮ ਨੂੰ ਇੱਧਰ ਨੂੰ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਉਹ ਬਾਲ ਦੀ ਇੱਕ ਲਾਈਟ।
ਨਹੀਂ, ਸੂਰਜ ਵਾਲੀ ਲਾ ਦੇ, ਆਪਣੇ ਆਪ ਬਲੀ ਜਾਂਦੀ ਆ, ਆਪਣੇ ਆਪ ਬੁਝੀ ਜਾਂਦੀ ਆ।
ਇੱਕ ਲਾਈਟ ਤਾਂ ਸਵੇਰੇ ਯਾਰ, ਜੇ ਤੂੰ ਸ਼ਾਮ ਨੂੰ ਜਾਂਦਾ ਹੀ ਹੈ ਤੁਸੀਂ ਉੱਧਰ ਨੂੰ।
ਤੈਨੂੰ ਕਾਂਟ ਨਹੀਂ ਆਉਂਦੀ ਜੁੱਤੀ 'ਚ? ਕਾਂਟ ਨਹੀਂ ਆਉਂਦੀ?
ਨਹੀਂ, ਠੀਕ ਹੈ।
ਕਹਿੰਦਾ ਠੀਕ ਹੈ ਤਾਂ ਠੀਕ ਹੈ, ਸੱਪ ਤੋਂ ਪੁਲੀ ਤੇ ਉਸ ਵਾਲੀ ਗਰਮੀ ਆਂਦੀ ਹੋਣੀ ਹੈ ਨਾ।
ਕਈ ਤੇ ਵੀ ਲੋਟ ਆ।
ਠੀਕ ਹੈ।
ਰਹਿੰਦਾ ਕਿੱਥੇ ਆ ਇਹ?
ਕੱਲ ਨੂੰ ਫੇਰ ਆ ਜੀਂ ਹੁਣ।
ਫਾਰਮ ਮੁਰਗੀ ਵਾਲੇ ਚ।
ਕੱਲ੍ਹ ਹੋਰ ਲਾ ਦੇ ਇੱਕ।
ਠੀਕ।
ਠੀਕ ਹੈ ਨਾ?
ਕੱਲ ਹੀ ਕਰਾਉਣਾ।
ਕੱਲ ਨੂੰ ਡੱਕੇ ਜਿਹੜੀ ਮਿੱਟੀ ਆਈ ਵੀ ਚੱਕ ਕੇ ਪਹੀ ਮੈਂ ਸੁੱਟ ਦੂੰਗਾ, ਨਾਲੇ ਖਾਲ ਸਵਾਰ ਦੂੰਗਾ।
ਮੋਟਰ ਨੂੰ ਅੰਦਰ ਤੋਂ ਸਫਾਈ। ਖਾਲ।
4 ਦਿਨ ਨੂੰ ਬੂਟੇ ਤੇ ਪਾਣੀ ਮੰਗਣ ਲੱਗ ਜਾਣਾ ਇਹਨੇ।
ਮੰਗਣਾ ਹੀ ਆ ਤਾਂ।
ਹੈ ਕਿ ਨਹੀਂ? ਫੇਰ?
ਆ ਪਾਣੀ ਲਾ ਦਾਂਗੇ ਫਿਰ।
ਨਾਲੇ ਪਾਣੀ ਲੱਗ ਜੂਗਾ, ਨਾਲੇ ਆਏ ਮੂਹਰੇ ਸਵਾਰ ਦੂੰਗਾ ਇੱਥੇ।
ਇੱਕ ਕੰਮ ਕਰਾ ਦੇ ਹੁਣ। ਭਰੀ ਪਾਈ ਪਈ ਆ, ਮੈਂ ਚੱਕ ਕੇ ਮੋਟਰਸਾਈਕਲ ਪਰ ਰੱਖਣੀ ਆ ਮੇਰੇ, ਨਹੀਂ ਮੈਨੂੰ ਕੱਪੜੇ।
ਹਾਂ, ਇਹ ਤੋਂ ਰਖਾ ਲਾਂਦੀ, ਲੈ ਜਾ ਨਾਲ, ਲੈ ਜਾ, ਲੈ ਜਾ।
ਮੈਂ ਰੱਸੀ ਲਿਆਵਾਂ ਇੱਕ, ਰੱਸੀ ਨਹੀਂ ਹੈ।
ਆ ਲਿਆ ਤਾਰ।
ਉਹ ਰੱਸੀ ਅੰਦਰ ਪਈ ਆ, ਦੇਖ ਇੱਕ, ਦੇਖੀ।
ਰੱਸੀ ਦੀ ਗੱਲ, ਅਸੀਂ ਬਿਨਾਂ ਰੱਸੀ ਦੇ ਲੈ ਜਾਣੀ।
ਹੈਂ?
ਮੈਂ ਅਸੀਂ ਬਿਨਾਂ ਰੱਸੀ ਦੇ ਲੈ ਜਾਣੀ। ਆ ਜਾਓ ਫਿਰ, ਕਿੱਥੇ ਆਪਣੀ? ਇਹ ਤਾਂ ਤਕੜਾ ਬਾਜ ਰਹਿ ਗਿਆ ਵੀ ਭਰੀ ਭਾਲੀ ਆ, ਉਹ ਦੇਖੋ ਜੀ ਕਿਆ ਜਿਹਾ ਖੜਾ।
ਮਾੜਾ ਕਿਹੜੇ ਮਾੜਾ, ਬਿਨਾਂ ਰੇਹ ਤੇ। ਦੂਆ ਏ, ਰੇਹ ਦੇ ਬਗੈਰ ਵਾਲਾ।
ਆਰਗੈਨਿਕ।
ਹਾਂ।
ਤੇ ਕਹੀਂ ਨਹੀਂ ਆਉਣਾ ਤਾਂ ਹੀ ਕਹਿੰਦਾ ਦੂਆ।
ਉਹ ਆ ਦੂਆ।
ਠੀਕ ਹੈ ਗੱਲ। ਚਲੋ ਠੀਕ ਹੈ ਭਾਈ।
ਆ ਜਾ, ਆ ਜਾ।
ਚੱਲ।
ਰਾਤੀ ਆਪਣੀ ਆ ਇਹ? ਤੇਰੀ ਹੈ ਤੇ?
ਫੜੋ ਤਾਰ ਮੇਰੀ ਰਾਤੀ ਆਏ ਦੋਏ। ਮਾਂ ਰੰਗ ਕਰਾਤਾ ਝੁੰਗੀ ਨੂੰ। ਆਹ ਰਹਿੰਦੇ ਜਿਹੜੇ ਮੂਹਰੇ, ਇਹਨਾਂ ਨੂੰ ਵੀ ਕਰਾਤਾ। ਆਹ ਰਹਿੰਦੇ ਤੇ ਗਾਡਰ। ਦਿਹਾੜੀ ਇੱਕ ਲਾ ਗਿਆ, ਰੁਪਇਆ 700 ਲੈ ਗਿਆ।
ਉਹ ਵੀ ਕਰਤਾ ਪਰਾਂ।
ਹੈਂ? ਪਰਲਾ ਵੀ ਕਰਦੇ ਜਿਹੜੇ ਰਹਿੰਦੇ ਤੇ। ਜਿਹੜਾ ਉਹ ਰਹਿੰਦੇ ਤੇ ਪਰਾਂ, ਉਹ ਵੀ ਕਰਤਾ। ਉਹ ਮੰਜੀ ਨੂੰ ਕਰਾਤਾ। ਮੰਜੀ ਨੂੰ ਵੀ ਕਰਾਤਾ। ਉਹ ਉਹਦੇ ਭਾਈ। ਹੁਣ ਰਹਿ ਗਿਆ ਫਰਸ਼ ਲਵਾਉਣੇ ਨੂੰ ਉੱਪਰ।
ਉੱਪਰ ਕਿਆ ਮੰਜੀ ਦੇ ਆ?
ਉਹ ਤਾਂ ਉਹ ਟਰੈਲੇ ਦੇ ਆ ਪਿਛਲੇ ਗੰਨਾ ਲੱਦਣੇ ਵਾਲੇ। ਕਾਲਾ ਰੰਗ ਕਰਾਤਾ, ਸਵੇਰ ਦਾ ਲੱਗਿਆ ਹੋਇਆ ਤਾ ਉਹ। ਠੀਕ ਨੀ?
ਝੁੰਗੀ ਪਾਉਣੀ ਕਿ ਏਦਾਂ ਹੀ ਛੱਡਣੀ ਕਾਲਾ ਕਰਾ ਕੇ?
ਝੁੰਗੀ ਤਿੰਨ ਵਾਰੀ ਰੰਗ ਹੋ ਲਿਆ ਉਹਨੂੰ ਉੱਠੀ ਖੜੀ ਨੂੰ। ਹੈਂ? ਹੁਣ ਸਲਾਹ ਵੀ ਇਹਨੂੰ ਪਾ ਦਈਏ, ਹੁਣ ਟੀਨ ਜੀ ਲਵਾ ਦਈਏ ਇਹਦੇ ਕਣਕ ਧਾਨਾਂ 'ਚ। ਜੇ ਹਲਦੀ ਘੱਟ ਪਈ ਧਾਨਾਂ ਨੂੰ।
ਜੇ ਵੱਧ ਪੈ ਗਈ ਫਿਰ?
ਫੇਰ ਨਹੀਂ ਹੋਣਾ ਹੈਗਾ। ਹਲਦੀ ਬਹੁਤ ਪੈ ਗਈ।
ਹਲਦੀ ਲੋਕ ਪੈ ਗਈ।
ਬਹੁਤ ਹਲਦੀ ਆ, ਰੇਹ ਕੇ ਦਵਾਈ ਪਾਉਂਦਾ ਬਾਈ, ਇੰਨੀ ਹਲਦੀ ਪੈਂਦੀ ਹੈ। ਹੁਣ ਤੂੰ ਆਹ ਹਿਸਾਬ ਲਾ ਲਾ ਤੂੰ ਹੁਣ ਆਪਣੇ ਮੀਂਹ ਹੁਣ 2 ਵਜੇ ਆਹ ਵੀਰੇ ਗੱਡੀ ਸਰਵਾ ਕੇ ਲਿਆਏ ਤੇ। 2 ਵਜੇ? ਹਾਂ, 2 ਵਜੇ ਆਇਆ ਇਹ ਗੱਡੀ ਸਰਵਾ ਕੇ, ਕਹਿੰਦਾ ਖੈਰਾਬਾਦ ਰੋਪੜ ਮੀਂਹ ਪਿਆ ਪੂਰਾ ਆਪਣੇ ਗਰਮੀ।
ਅੱਜ?
ਹਾਂ, ਹਾਂ, ਅੱਜ 2 ਵਜੇ।
ਕੱਲ ਵੀ ਤਾਂ ਐ ਹੋਇਆ।
ਇੱਕ ਨਹੀਂ, ਕੱਲ ਤਾਂ।
ਕੱਲ ਗੱਡੀ ਲੈਣ ਗਏ ਰੋਪੜ ਪੂਰਾ ਮੀਂਹ ਪਵੇ, ਉਰੇ ਮੀਂਹ ਨਹੀਂ ਪਿੰਡ।
ਖੈਰਾਬਾਦ ਘੱਟ ਪਿਆ, ਬੁੱਢੇਪੁਰ ਸਹੀ ਤਾਂ, ਉਹਦੇ ਕਹਾਂ ਹੈ।
ਖੈਰਾਬਾਦ ਉੱਥੇ ਦਾ ਬਸ ਆਹ ਸਜੀ ਸਜੀ ਦੀਆਂ ਲਾਈਟਾਂ ਕੋਲ ਦਾ ਬਸ।
ਅੱਜ ਵੀ ਉੱਥੇ ਸਹੀ ਤਾਂ। ਅੱਜ ਵੀ ਉੱਥੇ ਤੱਕ ਤਾਂ। ਅੱਜ ਵੀ ਉੱਥੇ ਸਹੀ ਤਾਂ।
ਬਿੱਟੇ ਪੁੱਟ ਹੁਣ ਤਿਆਰੀ ਕਰ। ਆ ਵੀ ਰੰਗ ਕਰਾਇਆ, ਟਰਾਲਾ ਵੀ ਕਰਾਇਆ?
ਇਹਨੇ ਕਰਾਇਆ ਵਿੱਚ।
ਵਿੱਚ ਤੇ ਕਰਾਇਆ ਹੈ।
ਵਿੱਚ ਹੀ ਕਰਾਤਾ ਮੈਂ ਤਾਂ। ਠੀਕ ਆ। ਇਹਦਾ ਬਾਜੀ ਵੀ ਨਾ ਸਾਲ 2 ਸਾਲ ਬਾਅਦ ਰੰਗ।
ਵਧੀਆ।
ਠੀਕ ਹੈ, ਵਧੀਆ।
ਜਰਨੀ ਪੈਂਦੀ।
ਹੋਰ। ਇਹਨਾਂ ਦਾ ਟਰੇਲਾ ਖੜਾ ਤਾਂ ਤੂੜੀ ਨੂੰ ਲੱਗਿਆ ਵਾ ਟਰੇਲਾ। ਉਹ ਬਾਛੜ ਆਈ ਗਈ, ਪਾਣੀ ਉਰੇ ਗਿਰ ਕੇ ਪਿੱਛੇ ਡਾਲੇ ਕੋਲ ਨੂੰ ਜਾਈ ਗਿਆ। ਇਹ ਵੀ ਫਿਰਦੇ ਟੀਨਾਂ ਪਾਉਣ ਉੱਧਰ।
ਕਿਤੇ?
ਲਾਈਟ ਹੁਣ ਆਈ ਤੀ 2 ਵਜੇ। 2 ਵਜੇ ਲਾਈਟ ਆਈ ਤੀ, ਤੇਰਾ ਬਾਪੂ ਪਿਆ ਤਾ ਉਰੇ। ਕਹਿੰਦਾ ਖਾਲੀ ਕਦ ਆਊਗੀ? ਮੈਂ ਕੱਲ ਤਾਂ ਆ ਗਈ ਤੀ। ਜਾਂ 2 ਵਜੇ ਘਰ ਨੂੰ ਉੱਠ ਕੇ ਜਦੀ ਲਾਈਟ ਆ ਗਈ। ਫਿਰ ਫੋਨ ਕਰਿਆ ਲਵਪ੍ਰੀਤ ਨੇ ਘਰ ਨੂੰ।
ਭੱਜ ਗਈ ਹੋਣੀ।
ਹੈਂ?
ਭੱਜ ਗਈ ਆ।
ਹੁਣ ਸਾਜਰੇ ਭੱਜ ਗਈ ਆ, ਘਰ ਵਾਲੀ ਵੀ, ਘਰਾਂ ਵੀ ਨੱਠ ਗਈ ਲਾਈਟ। ਇਹ ਵੀ ਨੱਠ ਗਈ ਗੱਲ। ਇਹ ਵੀ ਗੱਲ ਨੱਠ ਗਈ।
ਜਿਹੜਾ ਸਾਲਾ ਛੋਟਾ ਬਿੱਡ ਹੁੰਦਾ ਨਾ, ਉਹਦਾ ਫਾਇਦਾ ਹੈ। ਦੋ ਬੰਦੇ ਚੱਕ ਚੱਕ ਕੇ ਕੱਸ ਦਿੰਦੇ ਇਹਨੂੰ, ਹੈਨਾ? ਹੁਣ
ਵੱਡੇ ਬਿੱਡ ਦਾ ਫਿਰ ਸੈਕਸ਼ਨ ਵੀ ਚਾਰ ਹੋ ਜਾਣੇ ਫਿਰ ਤਾਂ।
ਚੱਲ ਲਾਉਣਾ ਖੋਲਣਾ ਸਿਖਾ ਲਾ ਉਹ, ਹੋਰ ਕੁਛ ਨਹੀਂ। ਤੂੜੀ ਮਾ ਤਾਂ ਜਾਲੇ ਹੀ ਲੱਗਦੇ ਆ। ਤੂੜੀ ਮਾ ਜਾਲੇ ਹੀ ਲੱਗਦੇ, ਗਰਮੀ ਬਹੁਤ ਹੈ ਮਿੱਤਰਾ, ਇਹਦੇ ਪਏ ਬਗੈਰ ਨਿੱਖਰਦਾ ਹੈ ਨਹੀਂ। ਕੱਲ੍ਹ ਨੂੰ ਸੰਗਰਾਂਦ ਆ, ਕੱਲ੍ਹ ਨੂੰ ਨਾ ਪਵੇ ਇਹ।
ਲਾਈਟ ਭੱਜ ਗਈ, ਮੈਂ ਘਰਾਂ ਲਾਈਟ ਭੱਜ ਗਈ।
ਭੱਜ ਗਈ ਲਾਈਟ। ਮੈਂ ਮੀਂਹ ਦੀ ਗੱਲ ਕਰਦਾ ਵੀ ਕੱਲ੍ਹ ਨੂੰ ਸੰਗਰਾਂਦ ਹੈ। 16 ਤਰੀਕ ਹੈ, ਸਵੇਰ ਨੂੰ ਜਿਹੜੀ ਯਾਰ ਨੂੰ ਵੀਡੀਓ ਪੈਣੀ ਆਪਣੀ, ਸਮਝ ਲਾ 16 ਤਰੀਕ ਚੜ੍ਹ ਜਾਣੀ। ਕੱਲ੍ਹ ਸੰਗਰਾਂਦ ਵਾਲੇ ਦਿਨ ਨਾ ਗਿਰੇ ਗਿਣੀ ਵੀ।
ਕਾਹਦੇ?
ਇਹ ਸਾਨੇ ਮਹੀਨੇ ਹੀ ਪਈ ਜਾਂਦਾ ਇਹ। ਅੱਸੂ ਦਲੀ ਨਹੀਂ ਲੱਗ ਜਾਵੇ ਫਿਰ, ਉਹੀ ਕੰਮ ਹੋਵੇ ਕਿਤੇ। ਆਪਣਾ ਮਹੀਨਾ ਹੀ ਚੜ੍ਹਿਆ ਵਾ, ਦੱਬਿਆ ਤਾਂ ਇਹਨੇ। ਚੜ੍ਹਦਾ ਹੀ ਮਹੀਨਾ ਦੱਬ ਲਿਆ। ਸਪਰੇਅ ਕਰਨਾ ਹੁਣ ਇਹਦੀ ਧਾਨਾਂ ਨੂੰ ਹੁਣ।
ਐਵੇਂ ਤਾਂ ਨਹੀਂ ਪਿਆ ਰੋਗ ਹਲੇ?
ਪੰਮੇ ਨੇ ਰੋਕ ਤੇ ਸਪਰੇਅ ਤੇ ਯਾਰ।
ਐਵੇਂ ਤਾਂ ਨਹੀਂ ਪਈ ਵੀ ਹਲਦੀ ਕਿ ਪਈ ਵੀ?
ਇਹਨੂੰ ਪਈ ਨਹੀਂ ਹੈਗੀ ਹਲਦੀ।
ਹਲੇ ਫਿਰ ਉਹਨਾਂ ਉਹ ਵੀ ਹੋਇਆ ਹੈ।
ਹੈਂ?
ਨਿਸਰ ਵੀ ਘੱਟ ਆ ਹਲੇ।
ਨਿਸਰ ਤਾਂ ਆਏ ਹੁਣ ਸਾਰੇ ਹੀ।
ਦਾਣਾ ਬਣਦਾ ਫਿਰ ਪੈਣੀ ਇਹਨੂੰ।
ਉਹ ਸੁੱਕਾ ਹੈ ਥੱਲੇ, ਤੇੜ ਪਈ ਵੀ ਇਹਨੂੰ। ਆਹ ਦੇ ਪੰਮੇ ਪੈਂਦੀ ਹੈ ਬੰਦੇ ਨੂੰ।
ਲੱਗ ਗਈ ਪੈਣ। ਇਹਦਾ ਇਲਾਜ ਪਹਿਲਾਂ ਹੀ ਕਰਦੇ ਮੈਂ ਕਹਿੰਦਾ।
ਹੁਣ ਕਰੀ ਵੀ ਹੈ ਸਪਰੇਅ ਵੀ ਪਰ।
ਪੈਣ ਲੱਗ ਗਈ, ਹਾਂ।
ਆਹ ਦੇ ਪੈਂਦੀ।
ਇਹ ਕਾਹਤੇ ਪੈਂਦੀ ਹਲਦੀ ਇਹ ਚ?
ਇਹ ਫਲੀ ਸਲਾਬੇ ਦੀ ਵਜ੍ਹਾ ਤੇ ਪੈਂਦੀ ਹੈ।
ਮੀਂਹ ਕਰਕੇ।
ਸਲਾਬੇ ਦਾ ਵਜ੍ਹਾ, ਮੀਂਹ ਥੱਲੇ ਗਿੱਲਾ ਰਿਹਾ, ਪਾਣੀ ਖੜਾ ਰਿਹਾ, ਉਹਦੇ ਕਰਕੇ ਹੈ ਇਹ।
ਤੈਂ ਪਾਣੀ ਕਿਹੜਾ ਛੱਡਿਆ ਪਤਾ?
ਕਿਹਨੇ?
ਆਹ ਮੋਟਰ ਚੱਲਦੀ ਸੀ।
ਮੈਂ ਥੋੜਾ ਛੱਡਿਆ, ਮੈਂ ਬਿੰਦਰਾ ਨੇ ਛੱਡਿਆ ਹੋਇਆ ਗਾਹਾਂ ਧਾਨਾਂ ਨੂੰ। ਹੈਗੀ ਇਹਦੇ ਕੋਲ ਸਪਰੇਅ ਕਰਾ ਦੇਣੀ ਮੈਂ ਕੱਲ੍ਹ ਨੂੰ, ਦਵਾਈ ਲਿਆ ਕੇ ਪਰਸੋਂ ਨੂੰ ਕਰਾ ਦੇਣੀ ਬਾਈ। ਹਲਦੀ ਜ਼ਰੂਰੀ ਸੁੱਕ ਜਾਣੀ ਜਿਹੜੀ ਹੈਗੀ ਆ ਫਿਰ। ਠੀਕ ਨਹੀਂ?
ਮਾਰ ਲੱਗੀ ਚਮਕੋਰਾ।
ਹਾਂ।
ਰੰਗ ਤਾਂ ਹੋ ਗਿਆ ਇਹਨੂੰ।
ਰੰਗ ਤਾਂ ਕਰਤਾ। ਹਾਂ। ਆ ਗਿਆ। ਰੰਗ ਤਾਂ ਕਰਤਾ ਇਹਨੂੰ ਹੁਣ। ਹੁਣ ਬੰਨਣੇ ਦੀ ਦੇਖਦੇ ਸ਼ਾਇਦ ਕਦ ਆਉਂਦੀ ਦੀ।
ਜਾ ਲਵਾ ਦੇ, ਲਵਾ ਦੇ ਬੇਟਾ।